PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸਫਾਈ ਸੇਵਕਾਂ ਧਾਰੀਵਾਲ ਵਿਖੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ। ਪੰਜਾਬ ਸਰਕਾਰ ਵੱਲੋਂ ਕੱਚੇ ਸਫਾਈ ਸੇਵਕ ਮੁਲਾਜ਼ਮਾਂ ਨੂੰ ਮਾਤਰ 97 ਰੁਪਏ ਦਾ ਵਾਧਾ ਦੇਣ ਦਾ ਕੀਤਾ ਨੋਟੀਫਿਕੇਸ਼ਨ ਨਾਮਨਜ਼ੂਰ ਕਰਦੇ ਹੋਏ ਸਫਾਈ ਸੇਵਕ ਯੂਨੀਅਨ ਦੇ ਜ਼ਿਲ੍ਹਾ ਜਨਰਲ ਸਕੱਤਰ ਸਿਕੰਦਰ ਅਤੇ ਜ਼ਿਲ੍ਹਾ ਮੀਤ ਪ੍ਰਧਾਨ ਬੁੱਧੂ ਦੀ ਅਗਵਾਈ ਹੇਠ ਸਫਾਈ ਸੇਵਕਾਂ ਵੱਲੋਂ ਬੱਸ ਸਟੈਂਡ ਧਾਰੀਵਾਲ ਵਿਖੇ ਜਾਰੀ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ ਗਈਆਂ ਅਤੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰਦਿਆਂ ਚੇਤਾਵਨੀ ਦਿੱਤੀ ਕਿ ਮੁਲਾਜ਼ਮਾਂ ਦੀਆਂ ਪੈਂਡਿੰਗ ਮੰਗਾਂ ਤੁਰੰਤ ਲਾਗੂ ਨਾ ਕੀਤੀਆਂ ਤਾਂ ਪੂਰੇ ਸੂਬੇ ਵਿੱਚ ਸਫਾਈ ਸੇਵਕ ਹੜਤਾਲ ਕਰਨ ਲਈ ਮਜਬੂਰ ਹੋਣਗੇ। ਇਸ ਮੌਕੇ ਤੇ ਪ੍ਰਧਾਨ ਜਤਿੰਦਰ ਪਿੰਕਾ, ਪਵਨ ਵੱਡਾ, ਮੋਨੂ ਚੀਦਾ, ਹੈਪੀ ਸੰਧੂ, ਮੁਕੰਦਰ, ਸੌਰਵ ਖੋਸਲਾ, ਬੱਲੀ ਅਭੀ, ਵਰੁਣ ਸੰਨੀ, ਪ੍ਰਿੰਸ ਕਲਿਆਣ ਤੋਂ ਇਲਾਵਾ ਸਫਾਈ ਸੇਵਕ ਹਾਜ਼ਰ ਸਨ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਸਕੱਤਰ ਸਿਕੰਦਰ ਦੀ ਜ਼ੁਬਾਨੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਦਾ ਮੁਰਦਾਬਾਦ ਇਸ ਲਈ ਹੋ ਰਿਹਾ ਵਾ ਕਿਉਂਕਿ 2022 ਦੇ ਵਿੱਚ ਸੰਗਰੂਰ ਰੈਲੀ 'ਚ ਸਾਡਾ ਪੂਰਾ ਪੰਜਾਬ ਇਕੱਠਾ ਹੋਇਆ ਸੀ। ਸੀਐਮ ਸਾਹਿਬ ਜਿਹੜੇ ਪੰਜਾਬ ਦੇ ਆ, ਉਹਨਾਂ ਨੇ 2022 ਤੋਂ ਸਾਡੀ ਜਿਹੜੀ ਜਥੇਬੰਦੀ ਪੰਜਾਬ ਦੀ ਆ, ਪੰਜਾਬ ਪ੍ਰਧਾਨ ਜੀ ਨੂੰ ਅੱਜ ਤੱਕ ਟਾਈਮ ਨਹੀਂ ਦਿੱਤਾ। ਔਰ ਇਹਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਵਾ, ਉਹਦੇ ਚੱਲਦੇ ਹੋਏ ਇਹ ਕੀ ਕਰ ਰਿਹਾ ਵਾ ਕਿ ਨਾ ਤੇ ਕੱਚਾ ਮੁਲਾਜ਼ਮ ਪੱਕਾ ਕਰ ਰਿਹਾ ਵਾ, ਨਾ ਕੋਈ ਡੀਏ ਲਾਗੂ ਕਰ ਰਿਹਾ ਵਾ, 4-4% ਦੇ ਰਿਹਾ ਵਾ, ਇੱਕ ਲੋਲੀਪੋਪ ਦਈ ਜਾਂਦਾ ਕਦੀ ਦੀਵਾਲੀ ਤੇ ਕਦੀ ਕਿਤੇ। ਕੱਚੇ ਬੰਦਿਆਂ ਦੀ ਤਨਖਾਹ ਵਾ ਜਿਹੜੀ 97 ਰੁਪਏ ਉਹਨੇ ਵਧਾਈ ਆ। ਨੋਟੀਫਿਕੇਸ਼ਨ ਸਾਡੇ ਕੋਲ ਆਏ ਨੇ, ਸਾਨੂੰ ਸਾਡੇ ਪੰਜਾਬ ਦੀ ਜਥੇਬੰਦੀ ਵੱਲੋਂ ਆਰਡਰ ਆਇਆ ਵਾ ਕਿ ਇਹ ਜਿਹੜੇ 97 ਰੁਪਏ ਆ, ਇਹਦੇ ਮੂੰਹ ਤੇ ਮਾਰਨੇ ਆ। 97 ਰੁਪਏ ਤੋਂ ਮਹਿੰਗਾ ਤੇ ਤੇਲ ਹੋ ਗਿਆ, 98 ਰੁਪਏ ਤੇਲ ਚੱਲਣ ਡਿਆ ਵਾ। ਇਹ 97 ਰੁਪਏ ਦਾ ਜਿਹੜਾ ਤੇਲ ਆ, ਇਹਨੇ 97 ਰੁਪਏ ਸਾਡੇ ਜਿਹੜੇ ਵਧਾਏ ਆ, ਇੱਕ ਦਿਨ ਦਾ ਤੇਲ ਵਧਾਇਆ ਵਾ। ਇਹ 97 ਰੁਪਏ ਨਾਲ ਕਿੰਨਾ ਕੁ ਟਾਈਮ ਚੱਲੇਗਾ ਇਹਨਾਂ ਦਾ? 10,000 ਰੁਪਏ ਇਹਨਾਂ ਦੀ ਤਨਖਾਹ ਵਾ। 10,000 ਤੋਂ ਉਲਟ ਇਹਨਾਂ ਨੂੰ ਮੁਲਾਜ਼ਮਾਂ ਨੂੰ ਕਿਸੇ ਵੇਲੇ ਕਰਜ਼ਾ ਚੁੱਕ ਕੇ ਵੀ ਆਪਣੇ ਘਰ ਦਾ ਗੁਜ਼ਾਰਾ ਕਰਨਾ ਪੈਂਦਾ ਵਾ। ਭਗਵੰਤ ਮਾਨ ਸਰਕਾਰ ਏਡੀ ਨਿਕੰਮੀ ਸਰਕਾਰ ਆਈ ਆ, ਪਤਾ ਨਹੀਂ ਕਿਹੜੇ ਬਿੱਲ ਪਾਸ ਕਰੀ ਜਾਂਦੀ ਆ, ਕਦੀ ਕਿਤੋਂ ਕਰਜ਼ਾ ਚੁੱਕੀ ਜਾਂਦੀ ਆ। ਸਾਡੇ ਸ਼ਹਿਰ 'ਚ ਡੰਪ ਦਾ ਇੰਨਾ ਹੀ ਵੱਡਾ ਮਸਲਾ ਵਾ, ਇਹ ਸਰਕਾਰ ਕੋਲੋਂ ਇਹ ਡੰਪਾਂ ਦਾ ਮਸਲਾ ਬਿਲਕੁਲ ਨਹੀਂ ਸੁਲਝਾਇਆ ਜਾ ਰਿਹਾ। ਇਹ 10 ਸਾਲ ਦੀ ਪਾਲਿਸੀ ਕਰਦੇ ਆ। ਸਾਡੀ ਜਿਹੜੀ ਪੁਰਾਣੀ ਪੈਨਸ਼ਨ ਆ, ਹਿਮਾਚਲ 'ਚ ਲਾਗੂ ਹੋ ਗਈ ਦੀ ਆ, ਹਰਿਆਣੇ 'ਚ ਲਾਗੂ ਹੋ ਗਈ ਦੀ ਆ, ਛੱਤੀਸਗੜ੍ਹ 'ਚ ਵੀ ਲਾਗੂ ਹੋ ਗਈ ਦੀ ਆ, ਲੇਕਿਨ ਇਹ ਪੰਜਾਬ ਸਰਕਾਰ ਏਡੀ ਨਿਕੰਮੀ ਸਰਕਾਰ ਆ, ਇਹਨੇ ਪੰਜਾਬ 'ਚ ਹਾਲੇ ਤੱਕ ਪੁਰਾਣੀ ਪੈਨਸ਼ਨ ਲਾਗੂ ਨਹੀਂ ਕੀਤੀ, ਜਿਹਦੇ ਕਰਕੇ ਸਾਨੂੰ ਮਹੀਨੇ ਬਾਅਦ, 2 ਮਹੀਨੇ ਬਾਅਦ ਇਹ ਸਰਕਾਰ ਦਾ ਪਿੱਟ ਸਿਆਪਾ ਕਰਨਾ ਪੈਂਦਾ ਵਾ। ਅੱਜ ਵੀ ਅਸੀਂ ਇਹ ਜਿਹੜੀਆਂ ਕਾਪੀਆਂ ਵਾ, ਜਥੇਬੰਦੀ ਵੱਲੋਂ ਸਾਨੂੰ ਆਰਡਰ ਆ ਕਿ ਇਹਨਾਂ ਨੂੰ ਅੱਗ ਲਾਈ ਜਾਵੇ। ਅਸੀਂ ਨਹੀਂ ਇਹ 97 ਰੁਪਏ ਲੈਣੇ, ਸਾਡਾ ਜਿਹੜਾ ਬਣਦਾ ਹੱਕ ਹੈ ਇਹ ਪੰਜਾਬ ਸਰਕਾਰ ਦੇਵੇ। ਔਰ ਇਹ ਭਗਵੰਤ ਮਾਨ ਸਾਡੇ ਪੰਜਾਬ ਦੇ ਸੀਐਮ ਸਾਹਿਬ ਆ ਜਿਹੜੇ, ਇਹ ਸਾਡੀ ਜਥੇਬੰਦੀ ਨੂੰ ਮੀਟਿੰਗ ਦਾ ਇੱਕ ਟਾਈਮ ਦੇਵੇ।